ਵਧੀਆ ਵਧੀਆ ਵਧੀਆ, ਮੌਜ ਵਧੀਆ।
ਆਇਓ ਜੀ, ਥੋੜਾ ਜਿਹਾ ਵੀਜ ਇੱਧਰ ਨੂੰ ਐ ਨੂੰ ਕਰ ਲਓ।
ਆ ਥੋੜੇ ਜਿਹੇ ਖੁੱਲੇ ਖੁੱਲੇ ਹੋ ਜਾਓ ਜੀ। ਪ੍ਰਦੀਪ ਖੜੇ ਯਾਰ। ਹੋ ਜੀ।
ਚਲੋ ਜੀ।
ਹੈਲੋ।
ਚਲੋ ਪ੍ਰਧਾਨ ਜੀ।
ਤਾਲੀਆਂ ਤਾਲੀਆਂ।
ਕਰਮਜੀਤ, ਤੁਸੀਂ ਮੂੰਹ ਮਿੱਠਾ ਕਰੋ ਪ੍ਰਧਾਨ।
ਮੂੰਹ ਮਿੱਠਾ ਕਰਾ ਦਿਓ।
ਜੀ, ਧਰਮਵੀਰ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਹੀ ਧੰਨਵਾਦ ਜੀ, ਬਹੁਤ ਬਹੁਤ।
ਲਓ ਸਾਰਿਆਂ ਨੂੰ ਇੱਕ ਇੱਕ, ਅੱਗੇ ਆ ਜਾਓ, ਇੱਕ ਇੱਕ ਫੜੀ ਚੱਲੋ ਤੁਸੀਂ।
ਜੋ ਆਜੋ ਆਜੋ।
ਬਸ ਵੰਡ ਦਿਓ ਤੁਸੀਂ।
ਨੇ ਆਜੋ।
ਅੱਜ।
ਜੀ ਕਰਮਜੀਤ ਜੀ, ਅੱਜ ਕਿਸ ਤਰ੍ਹਾਂ ਦਾ ਉਦਘਾਟਨ ਕੀਤਾ ਗਿਆ ਪਿੰਡ ਖਾਨਪੁਰ ਦੇ ਵਿੱਚ?
ਖਾਨਪੁਰ 'ਚ ਸਾਡੇ ਇੱਥੋਂ ਦੇ ਜਿਹੜੇ ਪਿੰਡ ਦੇ ਆਗੂ ਸਾਹਿਬਾਨ ਧਰਮਵੀਰ ਜੀ ਅਤੇ ਹੋਰ ਸਾਡੇ ਸੱਜਣ, ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਕਿ ਸਕੂਲ 'ਚ ਇੱਕ ਕਿਚਨ ਸ਼ੈੱਡ ਦੀ ਲੋੜ ਸੀਗੀ ਤੇ ਇਹ ਤੋਂ ਇਲਾਵਾ ਮੈਂ ਪਿੱਛੇ ਜੇ ਆਇਆ ਸੀ ਤੇ ਪਿੰਡ ਦੇ ਯੂਥ ਦੀ ਡਿਮਾਂਡ ਸੀ ਇੱਕ ਵਾਲੀਬਾਲ ਸਟੇਡੀਅਮ ਗਰਾਊਂਡ ਬਣਾਉਣ ਦੀ। ਉਹਦੇ ਤਹਿਤ ਹੀ ਐਮਐਲਏ ਸਾਹਿਬ ਵੱਲੋਂ ਪਿੱਛੇ ਸਟੇਡੀਅਮ ਪਾਸ ਕਰਾਇਆ ਗਿਆ ਹੈ ਅਤੇ ਬਹੁਤ ਹੀ ਸ਼ਾਨਦਾਰ ਵਾਲੀਬਾਲ ਦਾ ਸਟੇਡੀਅਮ ਬਣਨ ਜਾ ਰਿਹਾ ਹੈ। ਤੇ ਕਿਉਂਕਿ ਤੁਸੀਂ ਜਾਣਦੇ ਹੀ ਹੋ, ਅੱਜ ਕੱਲ੍ਹ ਪਿੰਡਾਂ 'ਚ ਲੋਕ ਖੇਡਾਂ ਤੋਂ ਟੁੱਟ ਰਹੇ ਸੀ ਤੇ ਸਾਡਾ ਇਹੀ ਉਦੇਸ਼ਾ ਸੀ, ਜਦੋਂ ਸਾਡੀ ਸਰਕਾਰ ਆਈ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੂਗੀ, ਅਸੀਂ ਪੰਜਾਬ ਦੇ ਯੂਥ ਨੂੰ ਅਸੀਂ ਖੇਡਾਂ ਵਿੱਚ ਲੈ ਕੇ ਆਉਣਾ। ਅਸੀਂ ਅੱਜ ਪੂਰੀ ਕੀਤੀ ਹੈ ਤੇ ਉਹਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਜੀ।
ਕਿੰਨੇ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਇੱਥੇ ਹੋਣ ਜਾ ਰਿਹਾ ਜੀ?
ਵਾਲੀਬਾਲ ਦੇ ਆਪਣੇ ਸਟੇਡੀਅਮ 8 ਤੋਂ 10 ਲੱਖ ਦੇ ਬਣਦਾ ਜੀ, ਬਹੁਤ ਆਲੀਸ਼ਾਨ ਬਣੂਗਾ। ਸਾਡਾ ਟੀਚਾ ਇਹ ਹੈ, ਜਿੰਨੀਆਂ ਵੀ ਪੰਚਾਇਤਾਂ, ਹਰ ਪੰਚਾਇਤ 'ਚ ਇੱਕ ਵਾਲੀਬਾਲ ਦਾ ਅਸੀਂ ਸਟੇਡੀਅਮ ਦੇ ਰਹੇ ਹਾਂ, ਨਾਲ ਲਾਈਟਸ ਵਗੈਰਾ ਦੇ ਰਹੇ ਹਾਂ। ਨੈਸ਼ਨਲ ਲੈਵਲ ਤੱਕ ਦੇ ਜਿਹੜੇ ਸਾਡੇ ਇੱਥੋਂ ਦੇ ਬੱਚੇ ਨਿਕਲਣਗੇ, ਉਹਨਾਂ ਨੂੰ ਅਸੀਂ ਇਹੋ ਜਿਹੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ।
ਜੀ, thank you ਜੀ। ਸਰ, ਕੀ ਕਹਿਣਾ ਚਾਹੋਗੇ? ਅੱਜ ਉਦਘਾਟਨ ਕੀਤਾ ਗਿਆ ਹੈ, ਕਹਿੰਦੇ ਖੇਡ ਸਟੇਡੀਅਮ ਬਣਾਇਆ ਗਿਆ, ਵਾਲੀਬਾਲ ਸਟੇਡੀਅਮ ਬਣਾਇਆ ਗਿਆ।
ਇਹ ਸਾਡੇ ਪਿੰਡ ਖਾਨਪੁਰ 'ਚ ਕੋਈ ਸੁਵਿਧਾ ਨਹੀਂ ਸੀ। ਐਮਐਲਏ ਸਾਹਿਬ ਨੂੰ ਅਸੀਂ ਡਿਮਾਂਡ ਕੀਤੀ ਸੀ ਬੱਚਿਆਂ ਨੇ ਵੀ ਸਾਨੂੰ ਵਾਲੀਬਾਲ ਗਰਾਊਂਡ ਤਿਆਰ ਕਰਵਾ ਕੇ ਦਿਓ। ਐਮਐਲਏ ਸਾਹਿਬ ਨੇ ਪੂਰਾ ਜ਼ੋਰ ਲਾ ਕੇ ਵਾਲੀਬਾਲ ਗਰਾਊਂਡ ਮਨਜ਼ੂਰ ਕਰਵਾ ਕੇ ਦਿੱਤਾ ਹੈ। ਇੱਕ ਸਕੂਲ 'ਚ ਕਿਚਨ ਸੈਡ ਹੈ, ਉਹਦੀ ਬਹੁਤ ਬੱਚਿਆਂ ਨੂੰ ਜ਼ਰੂਰਤ ਸੀ। ਅੱਜ ਉਹਨਾਂ ਦਾ ਛੋਟਾ ਬ੍ਰਦਰ ਕਰਮਜੀਤ ਸਿੰਘ ਆ ਕੇ ਇਹਨਾਂ ਦਾ ਨੀਂਹ ਪੱਥਰ ਰੱਖਿਆ।
ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਫਾਇਦਾ ਇੱਥੋਂ ਦੇ ਲੋਕਾਂ ਨੂੰ ਮਿਲੇਗਾ, ਬੱਚਿਆਂ ਨੂੰ ਮਿਲੇਗਾ, ਨੌਜਵਾਨਾਂ ਨੂੰ ਮਿਲੇਗਾ?
ਬਹੁਤ ਫਾਇਦਾ ਮਿਲ ਰਿਹਾ ਹੈ।
ਜੀ, ਬਹੁਤ ਫਾਇਦਾ। ਠੀਕ ਹੈ ਸਰ।